ਆਖਰਕਾਰ ਉਹ ਦਿਨ ਆ ਹੀ ਗਿਆ ਜਿਸ ਦਾ ਸਭ ਨੂੰ ਇੰਤਜ਼ਾਰ ਸੀ। ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਅੱਜ ਆ ਗਏ। aam admi party ਨੂੰ ਤਰਨਤਾਰਨ ਦੇ ਵਾਸੀਆਂ ਨੇ ਤਾਰ ਦਿੱਤਾ। ਇੱਕ ਵਾਰ ਫਿਰ aam admi party ਦੀ ਝੋਲੀ ਇਹ ਸੀਟ ਪੈ ਗਈ। ਪਹਿਲਾਂ ਵੀ aam admi party ਦੇ ਵਿਧਾਇਕ ਸਨ, ਪਰ ਉਹਨਾਂ ਦਾ ਦੇਹਾਂਤ ਹੋ ਗਿਆ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋਈ। ਫਿਰ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਐਲਾਨ ਹੋਇਆ ਤੇ ਕਾਫੀ ਦਿਲਚਸਪ ਰਹੀ ਇਹ ਚੋਣ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਕਿ ਕੌਣ ਬਾਜ਼ੀ ਮਾਰੇਗਾ। ਅੱਜ ਨਤੀਜੇ ਆ ਗਏ। ਸ਼੍ਰੋਮਣੀ ਅਕਾਲੀ ਦਲ ਦੇ ਵੀ ਵੋਟ ਬੈਂਕ ਵੱਧ ਗਿਆ। ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖੀਏ, aam admi party ਨੂੰ ਹੀ ਲੋਕਾਂ ਨੇ ਫਿਰ ਤੋਂ ਚੁਣਿਆ ਜਾਂ ਫਿਰ ਹਰਮੀਤ ਸੰਧੂ ਨੂੰ ਲੋਕਾਂ ਨੇ ਚੁਣਿਆ? ਕੀ ਕੁਝ ਚੱਲਿਆ ਹੈ ਇਸ ਦੇ ਵਿੱਚ, ਕਿਵੇਂ ਉਲਟ ਫੇਰ ਹੋਇਆ, ਕਿਵੇਂ ਪਲਟੀ ਹੈ ਗੇਮ, ਸਾਰਾ ਕੁਝ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਕੀ ਕੁਝ ਚੱਲ ਰਿਹਾ ਸੀ, ਇਹ ਸਾਰੇ ਸਥਿਤੀ ਕੀ ਬਣੀ ਹੋਈ ਸੀਗੀ ਤੇ ਹੁਣ ਆਉਣ ਨੂੰ 27 ਦੇ ਵਿੱਚ ਕੀ ਇਸੇ ਚੋਣ ਨੂੰ ਲੈ ਕੇ ਅਸੀਂ ਇਸ ਦਾ ਆਧਾਰ ਬਣਾ ਸਕਦੇ ਹਾਂ, 27 ਦਾ ਕੀ ਕੁਝ ਲੱਗ ਸਕਦਾ, ਇਸ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਤਰਨਤਾਰਨ ਦੀ ਜ਼ਿਮਨੀ ਚੋਣ ਕਾਫੀ ਦਿਲਚਸਪ ਸੀ, ਕਾਫੀ ਰੌਲਾ ਪਿਆ ਹੋਇਆ ਸੀ, ਕਾਫੀ ਸਰਗਰਮ ਸੀ ਇੱਥੇ ਦਾ ਮੈਦਾਨ, ਪਾਰਟੀਆਂ ਨੇ ਪੂਰਾ ਜ਼ੋਰ ਲਾਇਆ ਸੀ ਤੇ ਅੱਜ aam admi party ਆਪਣੀ ਝੋਲੀ ਇਹ ਸੀਟ ਇੱਕ ਵਾਰ ਫਿਰ ਤੋਂ ਪਾ ਕੇ ਲੈ ਗਈ ਹੈ। ਕਿੰਨੀਆਂ ਵੋਟਾਂ ਪਈਆਂ ਨੇ, ਕਿੰਨਾ ਕੁ ਫਰਕ ਰਹਿ ਗਿਆ, ਇਸ ਬਾਰੇ ਗੱਲ ਕਰ ਦਈਏ ਤੇ ਨਾਲ ਹੀ ਕੀ ਲੱਗਦਾ ਕਿ aam admi party ਨੂੰ ਵੋਟ ਪਈ ਹੈ ਜਾਂ ਫਿਰ ਹਰਮੀਤ ਸੰਧੂ ਨੂੰ, ਕਿਉਂਕਿ ਉਹਨਾਂ ਦਾ ਵੀ ਕਾਫੀ ਨਾਮ ਹੈ ਇਸ ਹਲਕੇ ਦੇ ਵਿੱਚ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਆਮ ਤੌਰ ਤੇ ਹਾਕਮ ਧਿਰ ਜਿਹੜੀ ਆ ਉਹ ਜਿਮਨੀ ਚੋਣ ਜਿੱਤ ਹੀ ਜਾਂਦੀ ਹੁੰਦੀ ਹੈ
ਜੀ।
ਇਹ ਪਹਿਲਾਂ ਵੀ ਪਤਾ ਸੀਗਾ ਵੀ ਜਿਸ ਤਰੀਕੇ ਨਾਲ ਇਹਨਾਂ ਨੇ ਗ੍ਰਾਂਟਾਂ ਵੰਡੀਆਂ ਨੇ ਪਿੰਡਾਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ ਗ੍ਰਾਂਟਾਂ ਵੰਡੀਆਂ ਨੇ, ਲੋਕਾਂ ਦੇ ਵਿੱਚ ਆਪਣੇ ਮਾਇਆ ਦੇ ਖੁੱਲ੍ਹੇ ਗੱਫੇ ਦਿੱਤੇ ਨੇ, ਦਾਰੂ ਦੇ ਖੁੱਲ੍ਹੇ ਗੱਫੇ ਦਿੱਤੇ ਨੇ, ਮਤਲਬ ਵੀ ਇਲੀਗਲੀ ਜਿਹੜੇ ਰਸਤੇ ਅਪਣਾਏ ਨੇ ਉਹਦੇ ਕਰਕੇ ਵੋਟ ਤੇ ਫਿਰ ਪੈ ਹੀ ਜਾਣੀ ਸੀ ਨਾ ਜੀ।
ਸਾਮ ਦਾਮ ਦੰਡ ਭੇਦ ਮਨੀਸ਼ ਸਿਸੋਦੀਆ ਨੇ ਕਿਹਾ ਸੀ, ਉਹ ਵਰਤਿਆ ਹੀ ਆ ਫਿਰ।
ਬਿਲਕੁਲ ਸਾਰੇ ਵਰਤੇ ਨੇ, ਹਰ ਪ੍ਰਕਾਰ ਦੇ ਵਰਤੇ ਨੇ। ਇਹਨਾਂ ਦੇ ਲੀਡਰ ਜਿਹੜੇ ਸੀ ਬੰਦ ਕਮਰਾ ਜਾ ਕੇ ਮੀਟਿੰਗਾਂ ਵੀ ਕਰਦੇ ਰਹੇ, SSP ਨਾਲ ਵੀ ਕਰਦੇ ਰਹੇ, ਡੀਸੀ ਨਾਲ ਵੀ ਕਰਦੇ ਰਹੇ। ਡੀਸੀ ਸਾਹਿਬ ਤਾਂ ਚੰਗੇ ਰਹੇ ਕਿ ਆਪਣਾ ਬਚਾਅ ਕਰ ਲਿਆ, ਲੇਕਿਨ SSP ਆਪਣਾ ਬਚਾਅ ਨਹੀਂ ਕਰ ਸਕੀ ਤੇ ਵਿਚਾਰੀ ਉਹ
ਸਸਪੈਂਡ ਹੋ ਗਈ,
ਸ਼ਿਕਾਰ ਹੋ ਗਈ ਇਹਨਾਂ ਦੀ ਸਾਜ਼ਿਸ਼ਾਂ ਦਾ
ਜੀ।
ਇਹ ਇਲੈਕਸ਼ਨ ਜਿਹੜੀ ਹੈ 12,091 ਵੋਟਾਂ ਨਾਲ ਬਕਾਇਦਾ ਤੌਰ ਤੇ ਹਰਮੀਤ ਸਿੰਘ ਜਿਹੜਾ ਉਧਾਰਾ ਉਮੀਦਵਾਰ ਅਕਾਲੀ ਦਲ ਤੋਂ ਲਿਆ ਸੀ ਉਹਨੇ ਜਿੱਤੀ ਆ। ਤੇ ਮੈਂ ਇਹ ਵੀ ਤੁਹਾਨੂੰ ਦੱਸ ਦਿਆਂ ਵੀ ਅਗਲੀ ਜਿਹੜੀ 2027 ਚੋਣ ਹੋਣੀ ਆ ਤੇ ਹਰਮੀਤ ਸਿੰਘ ਫਿਰ ਅਕਾਲੀ ਦਲ ਦੇ ਉਮੀਦਵਾਰ ਹੋਣਗੇ, ਫਿਰ ਵਾਪਸੀ ਘਰ ਵਾਪਸੀ ਹੋਊਗੀ, ਨਹੀਂ ਤੇ ਆਜ਼ਾਦ ਉਮੀਦਵਾਰ ਤੋਂ ਚੋਣ ਲੜਨਗੇ ਜੀ।
ਇਹਦੇ ਵਿੱਚ ਹਰਮੀਤ ਸਿੰਘ ਨੂੰ 42,649 ਵੋਟਾਂ ਮਿਲੀਆਂ ਤੇ ਬੀਬੀ ਸੁਖਵਿੰਦਰ ਕੌਰ, ਜਿਹਨੂੰ ਆਸ ਨਹੀਂ ਸੀ ਇੰਨੀ ਹੈਗੀ, 30,558 ਵੋਟਾਂ ਮਿਲੀਆਂ ਨੇ।
ਜੀ।
ਮਨਦੀਪ ਸਿੰਘ, ਜਿਹਦੇ ਬਾਰੇ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਉਹ ਜੇਤੂ ਆ ਜਾਂ ਦੂਸਰੇ ਨੰਬਰ ਤੇ ਰਹੇਗਾ, 19,620 ਵੋਟਾਂ ਤੇ ਸਿਮਟ ਕੇ ਰਹਿ ਗਿਆ, ਲੇਕਿਨ ਜ਼ਬਾਨ ਤਾਂ ਆਪਣੀ ਬਚਾ ਲਈ ਉਹਨੇ। ਕਾਂਗਰਸ ਨੂੰ 15,778 ਵੋਟਾਂ ਮਿਲੀਆਂ ਵਾ ਤੇ ਬੀਜੇਪੀ ਨੂੰ 6239 ਵੋਟਾਂ ਮਿਲੀਆਂ ਨੇ। 15,778 ਕਿੰਨੀਆਂ ਘੱਟ ਨੇ। 2022 ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ 52,935 ਵੋਟਾਂ ਮਿਲੀਆਂ ਸੀ ਤੇ ਹਰਮੀਤ ਸਿੰਘ ਨੂੰ, ਅਕਾਲੀ ਦਲ ਦੇ ਉਮੀਦਵਾਰ ਨੂੰ 39,347 ਵੋਟਾਂ ਮਿਲੀਆਂ ਸੀਗੀਆਂ।
ਜੀ।
13,588 ਵੋਟਾਂ ਦੇ ਫਰਕ ਨਾਲ ਸਿਰਫ ਤੇ ਸਿਰਫ ਜਿੱਤਿਆ ਸੀਗਾ ਡਾਕਟਰ ਕਸ਼ਮੀਰ ਸਿੰਘ ਸੋਹਲ। ਡਾਕਟਰ ਧਰਮਜੀਤ ਸਿੰਘ ਅਗਨੀਹੋਤਰੀ, ਜਿਹਨੂੰ 2018 ਦੇ ਵਿੱਚ, 2017 ਦੇ ਵਿੱਚ 59,000 ਵੋਟ ਮਿਲੀ ਸੀਗੀ, ਥੋੜੀਆਂ ਵੋਟਾਂ ਘੱਟ ਸੀ 60,000 ਤੋਂ, ਨਹੀਂ 60,000 ਪੂਰੀ ਹੋ ਜਾਣੀਆਂ ਸੀਗੀਆਂ, ਲੇਕਿਨ 2022 ਚ ਅੱਧ ਚ ਵੀ ਨਹੀਂ ਆ ਸਕਿਆ, 26,535 ਵੋਟਾਂ ਮਿਲੀਆਂ ਉਹਨੂੰ। ਅੰਮ੍ਰਿਤਪਾਲ ਸਿੰਘ ਇੱਕ ਮਹਿਰੋਂ ਸੀਗਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਮੀਦਵਾਰ ਨੂੰ 6363 ਵੋਟਾਂ ਮਿਲੀਆਂ ਸੀਗੀਆਂ। ਹੁਣ ਜੇ ਆਪਾਂ ਗੱਲ ਕਰੀਏ ਉਹਦਾ ਤੇ ਐਤਕੀ 12,091 ਤੇ ਉਦੋਂ ਡਾਕਟਰ ਸਾਹਿਬ 13,588 ਵੋਟਾਂ ਜਿੱਤੇ। ਜੇ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਨੂੰ 26,000 ਵੋਟ ਮਿਲਦੀ ਹੈ 2022 ਦੇ ਵਿੱਚ ਤੇ ਲੋਕ ਸਭਾ ਦੀਆਂ ਚੋਣਾਂ 'ਚ 20,000 ਵੋਟ ਮਿਲਦੀ ਆ। ਤੇ ਇਸ ਬਾਈ ਇਲੈਕਸ਼ਨ ਦੇ ਵਿੱਚ ਪਹਿਲੀ ਗੱਲ ਤੇ ਉਮੀਦਵਾਰ ਤੋਂ ਲੋਕੀ ਸੰਤੁਸ਼ਟ ਨਹੀਂ ਸੀਗੇ।
ਜੀ।
ਉਮੀਦਵਾਰ ਨੂੰ ਲੋਕੀ ਜਾਣਦੇ ਹੀ ਨਹੀਂ ਸੀ ਕੌਣ ਹੈ ਕੌਣ ਨਹੀਂ ਹੈਗਾ, ਤੇ ਨਾ ਉਹ ਬੋਲ ਸਕਦਾ ਸੀ, ਨਾ ਚੱਲ ਸਕਦਾ ਸੀ, ਨਾ ਉਹਨੂੰ ਤਿਕਣਬਾਜੀ ਦਾ ਪਤਾ ਸੀ, ਨਾ ਉਹ ਕੰਪੇਨ ਕਰ ਸਕਦੇ। ਭਾਰ ਹੀ ਇੰਨਾ ਜ਼ਿਆਦਾ ਸੀਗਾ ਵੀ ਆਪਣਾ ਭਾਰ ਲੈ ਕੇ ਜਿਹੜਾ ਸੀ ਉਹ ਤੁਰਨਾ ਔਖਾ ਸੀ, ਲੋਕਾਂ ਦਾ ਭਾਰ ਕਿੱਥੋਂ ਚੁੱਕਣਾ ਸੀ ਉਹਨੇ।
ਜੀ।
ਉਹਨੂੰ 15,778 ਵੋਟਾਂ, ਮਤਲਬ ਵੇਖੋ 5000 ਵੋਟ ਤੇ ਫਿਰ ਘਟ ਗਈ, 2024 ਤੋਂ 5000 ਘਟ ਗਈ। ਇਹਦੇ ਫੈਕਟਰ ਕੀ ਸੀਗੇ? ਕਾਂਗਰਸ ਜਿਹੜੀ ਹੈ ਇੱਕ ਆਸ ਲਾ ਕੇ ਬੈਠੀ ਆ ਵੀ 2027 ਚ ਅਸੀਂ ਕਾਂਗਰਸ ਸਰਕਾਰ ਬਣਾਉਣੀ ਹੈ ਪੰਜਾਬ ਦੇ ਵਿੱਚ। ਇਸੇ ਚੀਜ਼ ਨੂੰ ਪ੍ਰਤਾਪ ਸਿੰਘ ਬਾਜਵਾ ਨੇ ਆਪਣੀ ਇੱਕ ਮੀਟਿੰਗ 'ਚ ਕਹਿ ਦਿੱਤਾ ਸੀ ਵੀ ਇਹ ਸਾਡੀ ਸੈਮੀ ਫਾਈਨਲ ਆ।
ਜੀ।
ਹੁਣ ਦੱਸੋ, ਸੈਮੀ ਫਾਈਨਲ ਤੁਸੀਂ ਹਾਰ ਗਏ ਤੇ ਫਾਈਨਲ ਜਿੱਤ ਜਾਓਗੇ?
ਬਿਲਕੁਲ।
ਇਹਨਾਂ ਨੂੰ ਤਾਂ ਲੈ ਕੇ ਬਹਿ ਜਾਂਦੇ ਆ।
ਤੇ ਰਹਿੰਦੇ ਜਿਹੜੇ ਜਲਵੇ ਸਾਡੇ ਪ੍ਰਧਾਨ ਸਾਹਿਬ raja warring, ਉਹ raja warring ਨਹੀਂ, ਰਾਜਾ ਵਿੰਗ ਵੜਿੰਗ ਤੜਿੰਗ ਆ, ਅੜਿੰਗ ਵੜਿੰਗ ਆ। ਤੇ ਉਹਨੇ ਜੋ ਕੀਤੇ ਆ, ਪਹਿਲਾਂ ਤੇ ਉਹਨੇ ਖਾਲਿਸਤਾਨ ਤੇ ਜਾ ਕੇ ਉੱਥੇ ਰਾਸ਼ਟਰਵਾਦ ਦੀਆਂ ਗੱਲਾਂ ਕਰਨੀ ਸ਼ੁਰੂ ਕਰਤੀਆਂ ਤੇ ਮੁੜ ਕੇ ਬਕਾਇਦਾ ਤੌਰ ਤੇ ਸਰਦਾਰ ਬੂਟਾ ਸਿੰਘ ਤੇ ਟਿੱਪਣੀ ਕਰਕੇ ਜਿਹੜੀ ਆਪਣੀ ਦਲਿਤ ਵੋਟ ਸੀ ਉਹ ਸਾਰੀ ਟਵਿਸਟ ਜਿਹੜੀ ਉਹ ਅਕਾਲੀ ਦਲ ਨੂੰ ਤੇ aam admi party ਨੂੰ ਚਲੀ ਗਈ।
ਜੀ।
ਜੇ ਉਹ ਬਿਆਨ ਉਹ ਨਾ ਦਿੰਦਾ ਤੇ ਸ਼ਾਇਦ ਇਹ 20,000 ਵੋਟ, 20-25,000 ਵੋਟ ਲੈ ਜਾਂਦੇ ਤੇ ਬੀਬੀ ਸੁਖਵਿੰਦਰ ਕੌਰ ਦੀਆਂ ਵੋਟਾਂ ਘਟਣੀਆਂ ਸੀਗੀਆਂ। ਜੇ 20,000 ਵੋਟ ਖੜਦੇ, 5,000 ਵੋਟ ਨਹੀਂ ਘਟਣੀ ਸੀ। ਹੁਣ ਇਹਨਾਂ ਨੇ ਉਹ ਬਿਆਨ ਦੇ ਕੇ ਇੱਕ ਆਪਣੇ ਨਾਲ ਪੱਕੇ ਤੌਰ ਤੇ ਆਪਣੇ ਨਾਲ ਇੱਕ ਫੀਤੀ ਲਾ ਲਈ ਹੈ। ਭਾਵੇਂ ਮੁੜ ਕੇ ਕਹਿੰਦੇ ਨੇ ਜੀ ਮੇਰੇ ਬਾਪ ਸਮਾਨ ਆ ਜੀ, ਫਲਾਣ ਆ, ਢੀਂਗ ਆ। ਰਾਜੇ ਵੜਿੰਗ ਨੂੰ 2027 ਦੇ ਵਿੱਚ ਮੁਕਤਸਰ ਤੋਂ ਚੋਣ ਲੜਨੀ ਹੈ, ਉਹਨੂੰ ਉੱਥੇ ਵੀ ਗੱਲ ਦਾ ਸਾਹਮਣਾ ਕਰਨਾ ਪੈਣਾ। ਲੋਕਾਂ ਕਹਿਣਾ ਚੰਗਾ ਵੀ ਤੈਨੂੰ ਬਣਾਉਂਦੇ ਮੰਤਰੀ ਇਸ ਚੰਗੀ ਤਰ੍ਹਾਂ ਹੁਣ।
ਜੀ।
ਇਸ ਕਰਕੇ ਤੀਸਰਾ ਫੈਕਟਰ, ਇੱਕ ਫੈਕਟਰ ਤੇ ਇਹਨਾਂ ਦਾ ਹੋ ਗਿਆ ਵੀ ਉਮੀਦਵਾਰ ਦਾ, ਦੂਜਾ ਫੈਕਟਰ raja warring ਦਾ ਹੋ ਗਿਆ ਤੇ ਤੀਜਾ ਫੈਕਟਰ ਧੱਕ ਹਾਕਮ ਤੇ ਦੀ ਧੱਕੇਸ਼ਾਹੀ ਦਾ ਹੋ ਗਿਆ। ਹੁਣ ਆਉਂਦੇ ਆਪਾਂ ਅਕਾਲੀ ਦਲ ਦੇ ਉੱਤੇ। ਅਕਾਲੀ ਦਲ ਇਹ ਮਤ ਸਮਝੇ ਵੀ 30,000 ਵੋਟ ਅਕਾਲੀ ਦਲ ਨੂੰ ਪਈ ਆ। ਜਿਹੜੀ ਬੀਬੀ ਸੁਖਵਿੰਦਰ ਕੌਰ ਸੀ, ਨਾ ਅਕਾਲੀ ਦਲ ਦੀ ਮੈਂਬਰ ਸੀ, ਨਾ ਸਮਰਥਕ ਸੀ, ਨਾ ਵਰਕਰ ਸੀ। ਤੇ ਉਹ ਇੱਕ ਧਰਮੀ ਫੌਜੀ ਦਾ ਇੱਕ ਤੁਸੀਂ ਬਾਣ ਪਾ ਲਿਆ ਵੀ ਧਰਮੀ ਫੌਜੀ ਦੀ ਪਤਨੀ, ਧਰਮੀ ਫੌਜੀ ਦੀ ਪਤਨੀ, ਠੀਕ ਹੈ, ਕੋਈ ਗੱਲ ਨਹੀਂ। ਲੇਕਿਨ ਇਹ ਬੀਬੀ ਸੁਖਵਿੰਦਰ ਕੌਰ ਦੀ ਆਪਣਾ ਵੋਟ ਬੈਂਕ ਵੀ ਇੱਥੇ ਹੈਗਾ ਸੀਗਾ, ਆਪਣਾ ਵੋਟ ਬੈਂਕ ਹੈਗਾ ਸੀ ਵੀ ਆਜ਼ਾਦ ਗਰੁੱਪ ਦੇ ਵਿੱਚ ਉਹਨੇ ਕੰਮ ਕੀਤਾ ਵਾ।
ਜੀ।
ਅਗਲੀ ਗੱਲ, ਉਹਦਾ ਜਵਾਈ ਜਿਹੜਾ ਗੈਂਗਸਟਰ ਬੈਠਾ ਕੈਨੇਡਾ 'ਚ, ਉਹਨੇ ਲੋਕਾਂ ਨੂੰ ਧਮਕਾਇਆ ਵੀ, ਡਰਾਇਆ ਵੀ ਤੇ ਵੋਟਾਂ ਵੀ ਪਾਈਆਂ ਕਹਿ ਕੇ ਵੀ ਵੋਟਾਂ ਪਾ ਦਿਓ, ਨਹੀਂ ਤੇ ਪੂਰੀ ਤਰ੍ਹਾਂ ਪੇਸ਼ ਆਵਾਂਗੇ। ਤੀਸਰੀ ਚੀਜ਼, ਜਿਸ ਦਿਨ ਬੀਬੀ ਜੁਲਾਈ ਦੇ ਵਿੱਚ ਸ਼ਾਮਲ ਹੁੰਦੀ ਹੈ ਅਕਾਲੀ ਦਲ ਦੇ ਵਿੱਚ, ਇਹਦੀ ਟਿਕਟ ਅਨਾਉਂਸ ਹੁੰਦੀ ਆ, ਉਸ ਦਿਨ 40 ਸਰਪੰਚਾਂ ਦੀ ਪਰੇਡ ਕਰਾਈ ਸੀ ਵੀ 40 ਪਿੰਡਾਂ ਦੇ ਸਰਪੰਚ ਬੀਬੀ ਦੀ ਹਮਾਇਤ ਤੇ ਨੇ। ਤਰਨਤਾਰਨ ਜਿਹੜੀ ਕਮੇਟੀ ਆ, ਮਿਊਨਿਸਪਲ ਕਮੇਟੀ, ਉਹਦੇ 8 ਕੌਂਸਲ ਬੀਬੀ ਦੀ ਹਮਾਇਤ ਤੇ ਨੇ।
ਤੇ ਫਿਰ ਅਕਾਲੀ ਦਲ ਦਾ ਰੋਲ ਕਿੱਥੇ ਰਹਿ ਗਿਆ ਜੀ?
ਜੀ।
ਹਾਂ, ਅਕਾਲੀ ਦਲ ਕੋਲ ਜਿਹੜਾ ਆ ਉਹ ਬਕਾਇਦਾ ਤੌਰ ਤੇ ਆਪਣਾ ਇੱਕ ਕੇਡਰ ਵੋਟ ਹੈਗਾ ਵਾ, ਉਹਦਾ ਆਪਣਾ ਇੱਕ ਨੈਟਵਰਕ ਹੈਗਾ, ਚ ਕੋਈ ਦੋ ਰਾਵਾਂ ਨਹੀਂ ਹੈਗੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਾ ਦਿਨ ਵੇਖਿਆ ਨਾ ਰਾਤ ਵੇਖੀ, ਇੱਥੇ ਮਿਹਨਤ ਉਹਨੇ ਬਹੁਤ ਕੀਤੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀ। ਮਨਦੀਪ ਸਿੰਘ, ਉਹਨੂੰ ਵੋਟਾਂ 19,620 ਮਿਲੀਆਂ, ਕਿ 20,000 ਦੇ ਕਰੀਬ ਵੋਟ ਮਿਲੀ ਉਹਨੂੰ, ਬਹੁਤ ਚੰਗਾ ਰਹਿ ਗਿਆ। ਜਿਹਦੇ ਕੋਲੇ ਨਾ ਕੋਈ ਪਾਰਟੀ ਆ, ਨਾ ਜਿਹਦੇ ਕੋਲੇ ਆਪਣੇ ਕੋਲੇ ਕੋਈ ਸਾਧਨ ਆ, ਨਾ ਉਹਨੇ ਕੋਈ ਪੈਸੇ ਦਿੱਤੇ ਆ, ਨਾ ਉਹਨੇ ਸ਼ਰਾਬ ਪਿਆਈ ਆ, ਨਾ ਕੁਛ ਕੀਤਾ, ਨਿਰੋਲ ਵੋਟ ਪਈ ਉਹਨੂੰ, ਉਹਦੇ ਭਰਾ ਦੀ ਕੁਰਬਾਨੀ ਨੂੰ ਵੋਟ ਪਈ ਹੈ
ਜੀ।
ਇਹ ਜੱਟ ਪ੍ਰਭਾਵ ਵਾਲਾ ਏਰੀਆ ਵਾ। ਜਿੰਨੀ ਅੱਜ ਦੀ ਡੇਟ ਦੇ ਵਿੱਚ ਜਾਤ ਪਾਤ ਦਾ ਪ੍ਰਭਾਵ ਸਿੱਖਾਂ ਦਾ ਓਨਾ ਕਿਤੇ ਵੀ ਨਹੀਂ ਹੈਗਾ। ਤੇ ਮਨਦੀਪ ਜੱਟ ਨਹੀਂ ਸੀਗਾ, ਇਹ ਵੀ ਇੱਕ ਫੈਕਟਰ ਕੰਮ ਕੀਤਾ ਵੀ ਜਿਹੜਾ ਉਹਦੇ ਖਿਲਾਫ ਗਿਆ। ਅਗਲੀ ਚੀਜ਼ ਤੁਸੀਂ ਇਹ ਦੱਸ ਦਿਓ ਵੀ ਇਸ ਚੋਣ ਨੇ ਇਹ ਸਾਬਤ ਕਰ ਦਿੱਤਾ ਵੀ ਜੇ ਅਕਾਲੀ ਦਲ ਵਾਲੇ ਸਾਰੇ ਇਕੱਠੇ ਨਾ ਹੋਏ ਤੇ ਇਹਨਾਂ ਦਾ ਹਸ਼ਰ ਸਾਰਿਆਂ ਦਾ ਹੀ ਹੋਊਗਾ।
ਜੀ, ਯਾਨੀ ਕਿ ਅਸੀਂ ਇਹਨੂੰ ਅਕਾਲੀ ਦਲ ਦਾ ਕਮਬੈਕ ਨਹੀਂ ਕਹਿ ਸਕਦੇ, ਇਕੱਠੇ ਹੋਣਗੇ ਫੇਰ ਹੀ ਕਮਬੈਕ ਹੋ ਸਕਦਾ ਹੈ।
ਬਿਲਕੁਲ ਬਿਲਕੁਲ ਠੀਕ ਕਿਹਾ ਤੁਸੀਂ। ਦੋਵਾਂ ਦੀਆਂ ਵੋਟਾਂ ਤੁਸੀਂ ਮਿਲਾ ਲਓ ਤੇ ਹਰਮੀਤ ਨਾਲੋਂ ਘੱਟੋ ਘੱਟ 8-9 ਹਜ਼ਾਰ ਵੋਟ ਵੱਧ ਜਾਂਦੀ ਹੈ, 8-9 ਹਜ਼ਾਰ ਵੋਟ। ਤੇ ਜੇ ਇਕੱਠੇ ਚੋਣ ਲੜਦੇ, ਜਿਹੜੀ ਵੋਟ ਟਵਿਸਟ ਹੋ ਕੇ ਬਾਕੀ ਹਰਮੀਤ ਨੂੰ ਗਈ, ਉਹ ਵੀ ਨਹੀਂ ਸੀ ਜਾਣੀ।
ਨਹੀਂ ਜਾਣੀ ਸੀ ਜੀ।
ਇਹ 20,000 ਤੇ ਜਿੱਤਦੇ ਘੱਟੋ ਘੱਟ। ਇਹਨਾਂ ਕੋਲ ਇੱਕ ਬੜਾ ਵੱਡਾ ਮੰਚ ਆ ਅਕਾਲ ਤਖਤ ਦਾ, ਜਿਹਦੇ ਰਾਹੀਂ ਆਪਣੀ ਪੰਥਕ ਏਕਤਾ ਕਰ ਸਕਦੇ, ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਇਹ ਮਨਜ਼ੂਰ ਨਹੀਂ। ਅਕਾਲ ਤਖਤ ਤੋਂ ਜਿਸ ਦਿਨ ਕਿਹਾ ਗਿਆ ਸੀ ਆਪਣੇ ਚੁੱਲ੍ਹੇ ਚੌਂਕੇ ਸਮੇਟ ਕੇ ਇੱਕ ਮੰਚ ਤੇ ਇਕੱਠੇ ਹੋ, ਤੇ ਜਿਹੜੇ ਬਾਗੀ ਸੀ ਉਹਨਾਂ ਤੇ ਸਮੇਟ ਲਏ, ਜਿਹੜੇ ਦਾਗੀ ਸੀ ਉਹਨਾਂ ਆਪਣੀ ਇਲੈਕਸ਼ਨ ਅਨਾਉਂਸ ਕਰਤੀ। ਤੇ ਜਿਹੜੀ ਝੁੰਦਾ ਕਮੇਟੀ ਸੀ ਉਹਦੀ ਰਿਪੋਰਟ ਦੇ ਬਿਹਾਫ ਤੇ ਹੀ ਜਥੇਦਾਰ ਅਕਾਲ ਤਖਤ ਨੇ ਗੱਲ ਕਹੀ ਸੀ ਕਿ ਵੀ ਇਸ ਬੁੱਢੀ ਲੀਡਰਸ਼ਿਪ ਤੋਂ ਲੋਕ ਜਿਹੜੇ ਉਹ ਪੂਰੀ ਤਰ੍ਹਾਂ ਜਿਹੜੇ ਉਹ ਖਿਲਾਫ ਹੋ ਚੁੱਕੇ ਨੇ। ਬੁੱਢੀ ਲੀਡਰ ਲਾਂਭੇ ਕਰ ਦਿਓ, ਇੱਥੇ ਨੌਜਵਾਨ ਲੀਡਰਸ਼ਿਪ ਲੈ ਕੇ ਆਓ ਤਾਂ ਕਿ ਉਹ ਕੌਮ ਦੀ ਅਗਵਾਈ ਸਹੀ ਤਰੀਕੇ ਨਾਲ ਕਰ ਸਕੇ।
30,000 ਵੋਟ ਲੈ ਗਏ, 30,558 ਵੋਟਾਂ ਲੈ ਗਏ। ਇਹਦੇ ਨਾਲ ਹੁਣ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਨਾ,
ਜੀ।
ਉਹਦੇ ਵਿੱਚ ਵੀ ਨਵੀਂ ਪ੍ਰਕਾਰ ਦੀ ਇੱਕ ਸੁਰ ਸੁਣਾਈ ਦੇਊਗੀ। ਜਾਂ ਤੇ ਉਹ ਤਗੜੇ ਹੋ ਕੇ ਕੰਮ ਕਰਨਗੇ, ਜੇ ਕੰਮ ਨਹੀਂ ਕਰਨਗੇ ਤੇ ਫਿਰ ਉਹਨਾਂ ਦੇ ਲੀਡਰ ਟੁੱਟ ਕੇ ਕੁਝ ਸੁਖਬੀਰ ਸਿੰਘ ਬਾਦਲ ਵਾਸਤੇ ਵੀ ਜਾ ਸਕਦੇ ਜੇ ਵੇਖ ਕੇ ਵੀ ਉਹਨਾਂ ਦੀ ਤੇ ਗੱਲ ਬਣ ਗਈ ਹੈ। ਪਰ ਮੈਂ ਇਹ ਗੱਲ ਫਿਰ ਕਹਿ ਦਿਆਂ ਵੀ ਇਹ ਕੱਲੀ ਅਕਾਲੀ ਦਲ ਦੀ ਵੋਟ ਨਹੀਂ, ਇਹ ਬੀਬੀ ਸੁਖਵਿੰਦਰ ਕੌਰ ਦੀ ਆਪਣਾ ਵੋਟ ਬੈਂਕ ਸੀ। ਬੀਬੀ ਸੁਖਵਿੰਦਰ ਕੌਰ ਤੇ ਨਾ ਵੋਟਰ ਤੇ ਨਾ ਸਪੋਰਟਰ ਰਹੀ ਇਹਨਾਂ ਦੀ ਆਪਣੀ ਅਕਾਲੀ ਦਲ ਦੀ।
ਜੀ।
ਬਾਈ ਤੇ ਉਹ ਅਕਾਲੀ ਦਲ ਜੁਆਇਨ ਕਰਦੀ ਹੈ। ਜੇ ਇਹ ਚੀਜ਼ ਵੇਖ ਕੇ ਕਿਸੇ ਨੇ ਕਹਿਣਾ ਜੀ ਵੇਖੋ ਇੰਨੀਆਂ ਵੋਟਾਂ ਲੈ ਗਏ, ਤੇ ਫਿਰ ਉਹ ਬੰਦਾ ਫੇਲ ਹੋਏਗਾ, ਕਾਮਯਾਬ ਨਹੀਂ ਹੋਏਗਾ। ਤੇ ਸੁਖਬੀਰ ਸਿੰਘ ਬਾਦਲ ਨੂੰ ਸਬਕ ਲੈਣਾ ਚਾਹੀਦਾ ਇਹ ਤੋਂ ਵੀ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ, ਇੰਨਾ ਕੁਝ ਕਰਨ ਦੇ ਬਾਵਜੂਦ, ਸਾਮ ਦਾਮ ਦੰਡ ਭੇਦ ਸਭ ਕੁਝ ਕੀਤਾ, ਸਰਕਾਰ ਨੇ ਵੀ ਕੀਤਾ, ਇਹਨਾਂ ਨੇ ਵੀ ਕੀਤਾ। ਕਿੰਨੀਆਂ ਸ਼ਿਕਾਇਤਾਂ ਕੀਤੀਆਂ, ਕਿਹੜੇ ਅਫਸਰ ਦੀ ਸ਼ਿਕਾਇਤ ਬਾਦਲ ਦਲ ਨੇ ਨਹੀਂ ਕੀਤੀ? ਜੇ ਫੇਰ ਵੀ ਤੁਸੀਂ ਚੋਣ ਹਾਰ ਗਏ, ਹਾਰ ਹਾਰ ਹੁੰਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਕਹਿੰਦੇ ਹੁੰਦੇ ਸੀ, ਇੱਕ ਵੋਟ ਤੇ ਵੀ ਜਿਹੜੀ ਵੋਟ ਜਿੱਤੀ ਚੋਣ ਨਾ, ਚੋਣ ਜਿੱਤੀ, ਜਿੱਤ ਜਿੱਤੀ ਹੁੰਦੀ। ਹੁਣ ਬੀਬੀ ਸੁਖਵਿੰਦਰ ਕੌਰ ਨੂੰ ਕਿਸੇ ਪੁੱਛਣਾ ਨਹੀਂ।
ਜੀ।
ਸੁਖਵਿੰਦਰ ਕੌਰ ਹੁਣ ਆਪਣਾ ਪਾਸਪੋਰਟ ਚੁੱਕੇਗੀ ਤੇ ਕੈਨੇਡਾ ਆਪਣੇ ਜਵਾਈ ਕੋਲ ਜਾ ਵੜੂਗੀ। ਇਸ ਕਰਕੇ ਮਨਦੀਪ ਸਿੰਘ ਦੀ ਜਿਹੜੀ ਸੀ ਕੰਪੇਨ, ਪੁਨਰ ਸੁਰਜੀਤ ਅਕਾਲੀ ਦਲ ਨੇ ਕੰਪੇਨ ਉਹਦੀ ਬਿਲਕੁਲ ਨਹੀਂ ਕੀਤੀ, ਸਿਰਫ ਗੱਲਾਂ ਕੀਤੀਆਂ, ਦਫ਼ਤਰ ਖੋਲ੍ਹਤਾ, ਉਹ ਵੀ ਸੰਧੂ ਪੈਟਰੋਲ ਪੰਪ ਵਾਲਿਆਂ ਨੇ ਸਫਾਈ ਵੀ ਕਰਾਤੀ, ਸਭ ਕੁਝ ਕਰ ਦਿੱਤਾ ਉਹਨਾਂ ਦਾ, ਦਫ਼ਤਰ ਦਿੱਤਾ, ਫ੍ਰੀ ਦਿੱਤਾ, ਪੂਰੀ ਤਿਆਰੀ ਕਰਕੇ ਦਿੱਤਾ, ਪਰ ਕੀਤਾ ਕੱਖ ਨਹੀਂ ਇਹਨਾਂ ਨੇ। ਜੇ ਇਹ ਸਿੰਸੀਅਰਲੀ ਸਾਰੇ ਕਰਦੇ ਤੇ ਮਨਦੀਪ ਕਦੀ ਨਾ ਹਾਰਦਾ।
ਜੀ।
ਨਾ ਮਾਨ ਨੇ ਇਕੱਠੇ ਹੋ ਕੇ ਕੰਪੇਨ ਕੀਤੀ, ਵਾਰਸ ਪੰਜਾਬ ਨੇ ਕੋਈ ਪੈਸਾ ਨਹੀਂ ਖਰਚ ਕੀਤਾ, ਮਨਦੀਪ ਨੇ ਕੋਈ ਪੈਸਾ ਖਰਚਿਆ, ਲੋਕਾਂ ਦੇ ਜਾਂਦੇ ਰਹੇ ਨੇ। ਹਾਂ, ਗੱਡੀਆਂ 'ਚ ਪੈਟਰੋਲ ਤੇ ਪਾਉਣਾ ਹੀ ਪੈਂਦਾ ਜਿਹੜਾ ਜਾਣਾ। ਜਦੋਂ ਜਿਹੜਾ ਪਹਿਲਾ ਜਲੂਸ ਨਿਕਲਿਆ ਸੀਗਾ ਮਨਦੀਪ ਦਾ, ਅਕਾਲ ਤਖਤ ਤੇ ਅਰਦਾਸ ਕਰਕੇ ਛੇਹਰਟੇ ਤੋਂ ਲੈ ਕੇ ਵਾਇਆ ਝਬਾਲ ਤੇ ਕਸੇਲ ਹੁੰਦਾ ਹੁੰਦਾ ਇਹ ਜਿਹੜਾ ਸੀਗਾ ਤਰਨਤਾਰਨ ਪੁੱਜਾ ਸੀ, ਉਹ ਵੱਡਾ ਜਲੂਸ ਸੀਗਾ ਇਹਨਾਂ ਦਾ। ਲੋਕ ਕਾਰਾਂ ਲੈ ਕੇ ਵੀ ਆਏ ਸੀ, ਲੋਕ ਟਰੈਕਟਰ ਲੈ ਕੇ ਵੀ ਆਏ ਸੀ, ਲੋਕ ਬਗੈਰ ਤੇ ਮੋਟਰਸਾਈਕਲ ਸਕੂਟਰ ਲੈ ਕੇ ਵੀ ਆਏ ਸੀ। ਉਹਨੇ ਸਰਕਾਰ ਨੂੰ ਹਿਲਾ ਦਿੱਤਾ ਸੀਗਾ, ਭਾਈ ਜੇ ਤੁਸੀਂ ਇਹਦਾ ਇਲਾਜ ਨਾ ਕੀਤਾ ਤੇ ਇਹ ਗੜਬੜ ਕਰੂ। ਤੇ ਸਰਕਾਰ ਨੇ ਫਿਰ ਪੂਰੀ ਮਸ਼ੀਨਰੀ ਆਪਣੀ ਝੋਕਤੀ। ਜਿਹਨੇ ਮੱਛੀ ਖਾਣੀ ਉਹਨੂੰ ਮੱਛੀ ਖਵਾਈ, ਜਿਹਨੇ ਪਨੀਰ ਖਾਣਾ ਸੀ ਉਹਨੂੰ ਪਨੀਰ ਖਵਾਇਆ।
ਇਹੀ ਕੰਮ ਸੁਖਬੀਰ ਸਿੰਘ ਬਾਦਲ ਨੇ ਵੀ ਕੀਤਾ, ਇਹ 'ਚ ਕੋਈ ਸ਼ੱਕ ਵਾਲੀ ਗੱਲ, ਉਹਨੂੰ ਇਲੈਕਸ਼ਨ ਲੜਨ ਦੀ ਜਾਚ ਆ ਸੁਖਬੀਰ ਸਿੰਘ ਬਾਦਲ ਨੂੰ।
ਜੀ।
ਲੇਕਿਨ ਕਹਿ ਦਿਆਂ ਵੀ ਇਹ ਕਹਿ ਦੇਣਾ ਵੀ ਨਿਰੋਲ ਅਕਾਲੀ ਦਲ ਦੀ ਵੋਟ ਨਹੀਂ, ਇਹ ਬੀਬੀ ਸੁਖਵਿੰਦਰ ਸਿੰਘ ਕੌਰ ਦੇ ਆਪਣੇ ਆਜ਼ਾਦ ਗਰੁੱਪ ਦਾ, ਉਹਦੇ ਜਵਾਈ ਦਾ, 40 ਸਰਪੰਚਾਂ ਦਾ, 8 ਕੌਂਸਲਰਾਂ ਦਾ ਬੜਾ ਵੱਡਾ ਰੋਲ ਸੀਗਾ। ਜੇ ਕਿਤੇ ਉਹ ਰੋਲ ਹੁੰਦਾ ਤੇ ਇਹਨਾਂ ਦੀ ਵੋਟ 15,000 ਤੋਂ ਨਾ ਵੱਧਦੀ ਜੀ।
ਬਿਲਕੁਲ, ਕੀ ਇਸ ਨੂੰ 27 ਦੀਆਂ ਚੋਣਾਂ ਦਾ ਆਧਾਰ ਬਣਾਇਆ ਜਾ ਸਕਦਾ ਜਾਂ ਫਿਰ 27 ਦੀਆਂ ਚੋਣਾਂ ਦਾ ਨੈਰੇਟਿਵ ਵੱਖਰਾ ਹੋਏਗਾ ਕਿ ਲੋਕ ਬਦਲਾਵ ਚਾਹੁਣਗੇ ਜਾਂ ਫਿਰ aam admi party ਤੇ ਵਿਸ਼ਵਾਸ ਕਰਨਗੇ?
ਬਿਲਕੁਲ ਨੈਰੇਟਿਵ ਨਹੀਂ ਬਣਾਇਆ ਜਾ ਸਕਦਾ, ਬਿਲਕੁਲ ਨਹੀਂ ਬਣਾਇਆ ਜਾ ਸਕਦਾ। Bhagwant Mann ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਵੀ ਇਹਨੂੰ ਅਸੀਂ ਫਾਈਨਲ ਤੇ ਸੈਮੀ ਫਾਈਨਲ ਨਹੀਂ ਸਮਝਦੇ ਅਸੀਂ ਇਹਨੂੰ।
ਜੀ।
ਕੇਜਰੀਵਾਲ ਸਾਹਿਬ ਨੇ ਜਿੱਥੇ ਇੱਥੋਂ ਦੇ ਲੋਕਾਂ ਨੂੰ ਵਧਾਈ ਦਿੱਤੀ ਹੈ, ਉੱਥੇ ਕਿਹਾ ਵੀ ਇਹ ਭਗਵੰਤ ਮਾਨ ਦੀ ਕਾਰਜਸ਼ੈਲੀ ਤੇ ਕਾਰਗੁਜ਼ਾਰੀ ਦੀ ਜਿੱਤ, ਉਹਦੀ ਇਮਾਨਦਾਰੀ ਦੀ ਜਿੱਤ ਆ। ਮੈਂ ਕਿਹਾ ਕੇਜਰੀਵਾਲ ਸਾਹਿਬ ਨਹੀਂ, ਤੁਹਾਡੀ ਧੱਕੇਸ਼ਾਹੀ ਦੀ ਜਿੱਤ, ਹਾਕਮ ਧਿਰ ਦੀ ਧੱਕੇਸ਼ਾਹੀ ਦੀ ਜਿੱਤ। ਤੁਸੀਂ ਜੋ ਕੀਤਾ ਠੀਕ ਕੀਤਾ, ਕੋਈ ਗੱਲ ਨਹੀਂ। ਦੋ ਤੁਸੀਂ ਬਕਾਇਦਾ ਤੌਰ ਤੇ ਤੁਹਾਡੇ ਥਾਣੇਦਾਰ ਬਦਲੇ ਗਏ ਇਸੇ ਕੰਮ ਕਰਕੇ ਹੀ, ਇੱਕ SHO ਬਦਲਿਆ ਗਿਆ, ਕਿ ਬੀਬੀ SSP suspend ਹੋ ਗਈ, ਤੇ ਆਖਰੀ ਸਮੇਂ ਜਿੱਦਣ ਵੋਟਾਂ ਪੈਂਦੀਆਂ ਸੀ ਉਦੋਂ ਤੁਹਾਡੇ ਦੋ ਥਾਣੇਦਾਰਾਂ ਦੇ ਉੱਤੇ, ਇੱਕ ਇੰਸਪੈਕਟਰ ਗੁਰਚਰਨ ਸਿੰਘ ਤੇ ਇੱਕ ASI Gurpreet Singh ਦੇ ਖਿਲਾਫ ਹੀ ਦਰਖਾਸਤ ਦਿੱਤੀ ਗਈ ਸੀ। ਚਲੋ ਉਹਨਾਂ ਦਾ ਸ਼ਿਕਾਇਤਾਂ ਸ਼ਕੂਤਾਂ ਦਾ ਬਣਨਾ ਬਣਨਾ ਕੁਛ ਨਹੀਂ, ਰਿਜ਼ਲਟ ਆ ਚੁੱਕੇ ਨੇ।
ਜੀ।
ਲੇਕਿਨ ਇਹਦੇ ਮੈਂ ਕਹਿੰਦਾ ਬੀਜੇਪੀ ਬੜੀ ਬੁਰੀ ਤਰ੍ਹਾਂ ਮਾਂਜੀ ਗਈ, ਨਿਹੰਗ ਦੇ ਬਾਟੇ ਵਾਂਗੂ ਮਾਂਜੀ ਗਈ। ਉਹਨੂੰ ਪਤਾ ਲੱਗ ਗਿਆ ਵੀ ਸਾਡਾ ਪੰਜਾਬ 'ਚ ਕੁਛ ਨਹੀਂ ਹੈਗਾ,
ਕੁਛ ਨਹੀਂ ਬਣਨਾ। ਜੀ।
ਪਿੱਛੇ ਜਿਹੇ ਇੱਕ ਇੰਟਰਵਿਊ ਦੇ ਵਿੱਚ ਇਹਨਾਂ ਦੇ ਚਾਣਕਿਆ ਨੇ ਅਮਿਤ ਸ਼ਾਹ ਜੀ, ਉਹਨਾਂ ਨੂੰ ਪੁੱਛਿਆ ਗਿਆ ਵੀ ਪੰਜਾਬ ਦੀ ਸਿਆਸਤ ਬਾਰੇ ਤੁਹਾਡਾ ਕੀ ਖਿਆਲ ਆ ਜੀ? ਉਹਨਾਂ ਅੱਗੋਂ ਮੁਸਕਰਾ ਕੇ ਕਿਹਾ ਸੀਗਾ, ਬ੍ਰਹਮਾ ਨੇ ਸ੍ਰਿਸ਼ਟੀ ਸਿਰਜੀ ਆ, ਪੰਜਾਬ ਦੀ ਸਿਆਸਤ ਬਾਰੇ ਤਾਂ ਉਹਦੀ ਕੋਈ ਅੰਦਾਜ਼ਾ ਲਾ ਸਕਦਾ ਤੇ ਮੈਂ ਕਿੱਥੋਂ ਲਾ ਲੂੰ? ਪੰਜਾਬ ਦੀ ਸਿਆਸਤ ਹੀ ਇਦਾਂ ਦੀ ਹੈ, ਟੇਢੀ ਮੇਢੀ ਸਿਆਸਤ ਹੈ, ਸਿੱਧੀ ਨਹੀਂ ਹੈਗੀ।
ਜੀ।
ਇਸ ਕਰਕੇ ਬੀਜੇਪੀ ਜਿਹੜੀ ਸੀ ਉਹਨੂੰ ਅਹਿਸਾਸ ਹੋ ਗਿਆ ਵੀ ਅਸੀਂ ਇਕੱਲੇ ਇੱਥੇ ਕੁਝ ਵੀ ਨਹੀਂ ਕਰ ਸਕਦੇ। ਹਾਲਾਂਕਿ ਬਾਗੀ ਇੱਕ ਬਕਾਇਦਾ ਤੌਰ ਤੇ ਜੇ ਬਾਗੀ ਇਹਨਾਂ 'ਚ ਸ਼ਾਮਲ ਨਾ ਹੁੰਦਾ ਤੇ 4-5 ਹਜ਼ਾਰ ਵੋਟ ਲੈ ਜਾਂਦਾ, ਤੇ ਫਿਰ ਹਰਮੀਤ ਹੋਰਾਂ ਦੀ ਜਿਹੜੀ ਜਿੱਤ ਸੀ ਨਾ, ਉਹ 8,000 ਤੇ ਟਿਕ ਜਾਂਦੀ।
ਜੀ,
ਲੇਕਿਨ ਉਹ ਬਾਗੀ ਭਾਜਪਾ ਸ਼ਾਮਲ ਹੋ ਗਿਆ, ਜਿਹੜੀ ਉਹਨੂੰ ਵੋਟ ਪੈਣੀ ਸੀ ਉਹਦੀ, ਉਹ ਫਿਰ aam admi party ਕੋਲ ਚਲੀ ਗਈ।
6000 ਵੋਟ ਕੀ ਹੁੰਦੀ ਹੈ? ਕੁਝ ਵੀ, ਜ਼ਮਾਨਤ ਜ਼ਬਤ ਹੋ ਗਈ। ਤੁਹਾਡੇ ਨੂੰ ਕੱਲ ਦਾ ਸ਼ੁਕਰ ਉੱਠਿਆ, ਮਨਦੀਪ ਚੰਗਾ ਰਹਿ ਗਿਆ, ਆਪਣੀ ਜ਼ਮਾਨਤ ਬਚਾ ਗਿਆ।
ਜੀ।
ਇਸ ਕਰਕੇ ਇਹਨੂੰ ਨੈਰੇਟਿਵ ਨਹੀਂ ਕਿਹਾ ਜਾ ਸਕਦਾ ਵੀ 2027 ਦੇ ਵਿੱਚ ਸਮੀਕਰਨ ਵੱਖਰੇ ਹੋਣਗੇ। ਜੇ ਕੋਈ ਨਵੀਂ ਪਾਰਟੀ ਆ ਗਈ ਤੇ ਸਾਡੇ ਲੋਕ ਨਵੇਂ-ਨਵੇਂ ਤਜਰਬੇ ਕਰਨ ਜਾਣਦੇ ਨੇ, ਤਜਰਬੇ।
ਜੀ, ਫਿਰ ਤਾਂ ਖੇਡ ਬਿਲਕੁਲ ਹੀ ਹੋਰ ਹੋ ਜਾਣੀ ਹੈ।
ਇਸ ਕਰਕੇ ਹਾਲ ਦੀ ਘੜੀ ਮੈਂ ਕਹਿੰਦਾ ਵੀ ਅੱਜ ਦੀ ਡੇਟ ਦੇ ਵਿੱਚ ਇਹਨਾਂ ਸਾਰਿਆਂ ਨੂੰ ਕਾਂਗਰਸ ਅੱਗੇ ਆ, ਭਾਵੇਂ ਉਹ ਪਾਟੇ ਬਾਂਸ ਵਾਂਗੂ ਪਾਟੀ ਪਈ ਹੈ, ਲੇਕਿਨ ਅੱਜ ਦੀ ਡੇਟ ਦੇ ਵਿੱਚ ਹੀ ਉਹ ਅੱਗੇ ਹੈ। ਲੋਕਾਂ ਦਾ ਝੁਕਾਅ ਕਾਂਗਰਸ ਵਾਲੇ ਪਾਸੇ ਹੈਗਾ, ਲੇਕਿਨ ਕਾਂਗਰਸ ਨੂੰ ਲੀਡਰਸ਼ਿਪ ਦੀ ਘਾਟ ਆ। ਜੇ ਕੋਈ ਚੰਗਾ ਲੀਡਰ ਮਿਲ ਜੇ, ਆ ਜਿਹੜਾ ਅੜਿੰਗ ਵੜਿੰਗ ਆ, ਇਹਨੂੰ ਅੜਿੰਗ ਵੜਿੰਗ ਕਰ ਦੇਣ ਤੇ ਕੋਈ ਗੱਲ ਬਣ ਜਾਊਗੀ, ਨਹੀਂ ਤੇ ਜੇ ਇਹ ਅੜਿੰਗ ਵੜਿੰਗ ਲਿਆ ਤੇ ਫਿਰ ਸੰਕਟ ਦੇ ਬੱਦਲ ਤੇ ਹੈਗੇ ਹੈਗੇ ਨੇ।
ਜੀ, ਛਾਏ ਹੋਏ ਨੇ। ਲੱਗਦਾ ਕਿ ਹਾਈਕਮਾਨ ਹੁਣ ਇਹ ਰਿਜ਼ਲਟ ਦੇਖਣ ਤੋਂ ਬਾਅਦ raja warring ਨੂੰ ਕੁਰਸੀ ਤੋਂ ਲਾਹ ਸਕਦੀ ਹੈ, ਕਿਉਂਕਿ ਖਤਰੇ ਦੀ ਘੰਟੀ ਜਿਹੜੀ ਇੱਕ ਵੱਜ ਗਈ ਹੈ ਕਾਂਗਰਸ ਨੂੰ। ਸੈਮੀਫਾਈਨਲ ਮੰਨ ਰਹੇ ਸੀ, ਸੈਮੀਫਾਈਨਲ ਹੀ ਹਾਰ ਗਿਆ। ਮੁੱਖ ਮੰਤਰੀ ਵੀ ਇੰਨੇ ਤੁਰੇ ਫਿਰਦੇ ਆ ਕਿ ਇੱਕ ਨਹੀਂ ਬੜੇ ਮੁੱਖ ਮੰਤਰੀਆਂ ਦਾ ਦਿਲ ਟੁੱਟ ਗਿਆ ਹੋਣਾ।
ਬਿਲਕੁਲ, ਦਿਲ ਤੇ ਟੁੱਟਾ ਹੀ ਹੋਏਗਾ। ਦਿਲ ਤੇ ਕਹਿੰਦੇ ਟੁਕੜੇ ਟੁਕੜੇ ਹੋ ਗਏ
ਜੀ।
ਤੇ ਦਿਲ ਤੇ ਟੁੱਟਾ ਹੋਏਗਾ। ਲੇਕਿਨ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਵੀ ਸੁਖਪਾਲ ਸਿੰਘ ਖਹਿਰਾ, ਨਵਜੋਤ ਸਿੰਘ ਸਿੱਧੂ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਵਗੈਰਾ ਨੂੰ ਕਿਸੇ ਨੂੰ ਪ੍ਰਧਾਨ ਬਣਾਉਣ ਦੀ ਤਿਆਰੀ ਹੈ। ਚਰਨਜੀਤ ਸਿੰਘ ਚੰਨੀ ਪਹਿਲੀ ਕਤਾਰ 'ਚ ਖੜੇ ਨੇ, ਕਿ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ ਤੇ ਅੱਗੇ ਪ੍ਰਧਾਨ ਵੀ ਰਹੇ ਨੇ।
ਜੀ।
2000 ਜਦੋਂ 13 ਦੇ ਵਿੱਚ, 13-14 ਚ ਇਹ ਪ੍ਰਧਾਨ ਹੁੰਦੇ ਸੀ, ਨਾਲ MLA ਹੁੰਦੇ ਸੀਗੇ, ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ ਉਹ। ਇਹਨਾਂ ਨੂੰ ਪ੍ਰਧਾਨ ਬਣਾਉਣ ਦੀ ਗੱਲ ਚੱਲਦੀ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੇ ਕੋਈ ਆਪਣੀ ਤਰੀਕੇ ਤੇ ਸਲੀਕੇ ਨਾਲ ਗੱਲ ਕਰਨ ਦੀ ਸਮਰੱਥਾ ਰੱਖਦਾ, ਉਹ ਚਰਨਜੀਤ ਚੰਨੀ ਹੈ। ਨਾ ਉਹ ਸ਼ਰਾਬੀ ਹੈ ਤੇ ਨਾ ਕਬਾਬੀ ਹੈ। ਜਿਸ ਤਰੀਕੇ ਨਾਲ ਜਲੰਧਰ ਤੋਂ ਚੋਣ ਜਿੱਤੀ ਉਹਨਾਂ ਨੇ, ਪੂਰਾ ਜ਼ੋਰ ਹੋਣ ਦੇ ਬਾਵਜੂਦ ਵੀ aam admi party ਦਾ ਚੋਣ ਫਿਰ ਜਿੱਤ ਗਏ।
ਜੀ।
ਇਸ ਕਰਕੇ ਉਮੀਦ ਹੈ ਵੀ ਇਹ ਗੁਣਾ ਉਹਨਾਂ ਤੇ ਪੈ ਜੂ। ਜੇ ਉਹਨਾਂ ਦੇ ਗੁਣਾ ਪੈ ਗਿਆ ਤੇ ਇੱਕ ਤੇ ਦਲਿਤ ਵੋਟ ਸਟ੍ਰੀਮਲਾਈਨ ਹੋ ਜਾਊਗੀ ਤੇ ਦੂਸਰੀ ਚੀਜ਼ ਵੀ ਉਹ ਬੰਦਾ ਡਿਜ਼ਰਵ ਕਰਦਾ ਵਾ, ਉਹ ਬੰਦੇ ਨੂੰ ਕੰਮ ਕਰਨਾ ਆਉਂਦਾ ਵਾ, ਉਹ ਬੰਦਾ ਆਪਣੀ ਮਿਹਨਤ ਕਰਨੀ ਜਾਣਦਾ ਵਾ।
ਇਸ ਕਰਕੇ ਗੁਣਾ ਉੱਤੇ ਪੈਂਦਾ ਨਜ਼ਰ ਆ ਰਿਹਾ ਵਾ। ਤੇ ਰਾਜੇ ਵੜਿੰਗ ਨੂੰ ਫਿਰ ਅੜਿੰਗ ਵੜਿੰਗ ਨੂੰ ਕਿਸੇ ਨੇ ਪੁੱਛਣਾ ਤੂੰ ਕਿੱਥੇ ਕਿੱਥੇ ਨਹੀਂ।
ਜੀ।
ਜੀ ਜੀ।
ਜੇ ਅਕਾਲੀ ਦਲ ਦੀ ਤੇ ਭਾਜਪਾ ਦੀ ਗੱਲ ਕਰੀਏ, ਜੇ ਅਕਾਲੀ ਦਲ ਤੇ ਭਾਜਪਾ, ਜਿਵੇਂ ਤੁਸੀਂ ਕਿਹਾ ਕਿ ਅਕਾਲੀ ਦਲ ਵਾਲਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਪਰ ਲੱਗਦਾ ਨਹੀਂ ਸੁਖਬੀਰ ਸਿੰਘ ਬਾਦਲ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨਾਲ ਜਾਂ ਫਿਰ ਅੰਮ੍ਰਿਤਪਾਲ ਹੁਣਾਂ ਨਾਲ ਕਦੇ ਵੀ ਗੱਠਜੋੜ ਕਰਨਗੇ, ਉਹਨਾਂ ਦੇ ਨਾਲ ਇਕੱਠੇ ਹੋਣਗੇ? ਤੇ ਲੱਗਦਾ ਕਿ ਜੇ ਇਹਨਾਂ ਦੋਵਾਂ ਪਾਰਟੀਆਂ ਦੇ ਦਿਮਾਗ 'ਚ ਤਾਂ ਹੋਵੇਗਾ ਕਿ ਜੇ ਅਸੀਂ ਆਪਣੇ ਪੈਰ ਜਮਾਉਣੇ ਆ ਤੇ ਸਾਨੂੰ ਇਕੱਠੇ ਤਾਂ ਹੋਣਾ ਹੀ ਪੈਣਾ। ਅਕਾਲੀ ਦਲ ਤੇ ਮੈਂ ਕਹਿੰਦੀ ਤਰਲੋ ਮੱਛੀ ਹੋਇਆ ਹੀ ਆ ਇਕੱਠੇ ਹੋਣ ਨੂੰ, ਪਰ ਭਾਜਪਾ ਵਾਲੇ ਅਕਸਰ ਇਹ ਬਿਆਨ ਦੇ ਦਿੰਦੇ ਨੇ ਕਿ ਨਹੀਂ, ਅਸੀਂ ਤਾਂ 117 ਸੀਟਾਂ ਦੇ ਚੋਣ ਲੜਨ ਲਈ ਇਕੱਲੇ ਤਿਆਰ ਆ।
ਵੇਖੋ, 2027 ਦੇ ਵਿੱਚ ਜਿਹੜੇ ਵਾ ਵਾਰਸ ਪੰਜਾਬ ਆਪਣੀ ਵੱਖਰੀ ਚੋਣ ਲੜੂਗਾ, ਬਾਦਲ ਦਾ ਵੱਖਰੀ ਲੜੂਗਾ, ਪੁਨਰ ਸੁਰਜੀਤ ਵੱਖਰੀ ਲੜੂਗਾ ਤੇ ਮਾਨ ਵੱਖਰੀ ਲੜੂਗਾ।
ਜੀ।
ਜੇ ਕਿਤੇ ਇਹ ਸੀਟਾਂ ਦੇ ਵੀ ਸਮਝੌਤਾ ਕਰਕੇ ਚੋਣ ਲੜ ਲੈਣ ਤੇ ਬਹੁਤ ਚੰਗੇ ਰਹਿਣਗੇ। ਨਹੀਂ ਇਕੱਠੇ ਹੋਣ ਕੋਈ ਨਹੀਂ, ਮੁੱਦਿਆਂ ਤੇ ਇਕੱਠੇ ਹੋ ਜਾਣ, ਇਲੈਕਸ਼ਨ ਇਕੱਠੇ ਲੜ ਲੈਣ ਵੀ ਇਹ ਤੁਸੀਂ ਲੜ ਲਓ, ਇਹ ਤੁਸੀਂ ਲੜ ਲਓ, ਇਹ ਤੁਸੀਂ ਲੜ ਲਓ, ਫੇਰ ਵੀ ਇਹ ਸਰਕਾਰ ਆਪਣੀ ਬਣਾਉਣ ਦੀ ਸਮਰੱਥਾ ਰੱਖਦੇ ਅੱਜ ਦੀ ਡੇਟ ਦੇ ਵਿੱਚ।
ਜੀ।
ਲੇਕਿਨ ਹੋਣਾ ਨਹੀਂ। ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਛੱਡਣੀ ਨਹੀਂ ਤੇ ਉਹਨਾਂ ਦੀ ਪ੍ਰਧਾਨਗੀ ਦੇ ਥੱਲੇ ਏਕਤਾ ਨਹੀਂ ਹੋਣੀ। ਸਿਆਲ ਆ ਗਿਆ ਵਾ, ਸਿਆਲ 'ਚ ਵੈਸੇ ਵੀ ਕੰਮ ਨਹੀਂ ਹੋਣਾ। ਲੇਕਿਨ ਚਾਹੀਦਾ ਇਹਨਾਂ ਨੂੰ ਇਹ ਆ ਵੀ ਹੁਣ ਇਹ ਆਪਣੀਆਂ ਜਿਹੜੀਆਂ ਰੈਲੀਆਂ ਤੇ ਆਪਣੀਆਂ ਮੀਟਿੰਗਾਂ ਦਾ ਸਿਲਸਿਲਾ ਤੇਜ਼ ਕਰ ਦੇਣ ਪੁਨਰ ਸੁਰਜੀਤ ਵਾਲੇ ਤੇ ਦੂਜੇ ਸਾਰੇ ਅਕਾਲੀ।
ਜੀ।
ਜੇ ਦੋ ਕਾਰਗੁਜ਼ਾਰੀ ਵਿਖਾਉਣੀ ਆ ਤੇ ਨਹੀਂ ਤੇ 2002 ਦੇ ਵਿੱਚ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਿਹੜੇ ਬਾਦਲ ਦੇ ਕੱਦ ਬੁੱਤ ਦੇ ਬਰਾਬਰ ਦੇ ਬੰਦੇ ਸੀ, ਉਹਨਾਂ ਵੱਖਰੀ ਚੋਣ ਲੜੀ ਸੀ, 5% ਵੋਟ ਖੜੀ ਸੀਗੀ। ਉਸੇ ਹੀ 5% ਨੇ ਬਾਦਲ ਦਲ ਦਾ ਬੇੜਾ ਬਹਾਤਾ ਸੀ। ਤੇ ਜਿਹੜੇ ਟੌਹੜੇ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਸੀ ਤੇ ਉਹਦੇ ਪਰ ਚਰਨੀਂ ਪੈ ਕੇ ਵਾਪਸ ਲਿਆਂਦਾ ਸੀ ਉਹਨੂੰ। ਤੇ ਟੌਹੜਾ ਕਹਿੰਦਾ ਸੀ, ਮੈਂ ਨਾ ਬਾਗੀ ਨਹੀਂ ਮਰਨਾ ਚਾਹੁੰਦਾ, ਮੈਂ ਤੇਰਾ ਬੇੜਾ ਠਿੱਲ ਜੇ, ਜਲੀਲ ਹੋ ਕੇ ਮਰਿਆ ਤੂੰ। ਜੇ ਤੂੰ ਬਾਗੀ ਵੀ ਨੋ ਤੇਰਾ ਫਿਰ ਵੀ ਸਤਿਕਾਰ ਹੁੰਦਾ, ਨਹੀਂ ਵੀ ਕਿਤੇ ਸਮਝੌਤਾ ਨਹੀਂ ਜਵਾਨ ਨੇ ਕੀਤਾ, ਇਲੀਗਲ ਸਮਝੌਤਾ ਨਹੀਂ ਕੀਤਾ ਕਿਤੇ। ਹਸਪੀਟਲ 'ਚ ਐਡਮਿਟ ਆ, ਹਰਨੀਆਂ ਦਾ ਆਪਰੇਸ਼ਨ ਕਰਾਉਣ ਗਿਆ ਅਪੋਲੋ ਹਸਪੀਟਲ ਦੇ ਵਿੱਚ।
ਜੀ।
ਬਾਦਲ ਪਤਾ ਜਾਂਦਾ ਤੇ ਦੋਵੇਂ ਬੁੱਢੇ ਗਲ ਲਾ ਕੇ ਬੱਚਿਆਂ ਵਾਂਗੂ ਰੋਂਦੇ ਨੇ, ਗਲੇਡੂਆਂ ਨਾਲ ਰੋਂਦੇ ਨੇ।
ਹਸਪੀਟਲ ਦਾ ਲੈਟਰ ਹੈਡ ਲਿਆਂਦਾ, ਉੱਤੋਂ ਉਹਦਾ ਪਾੜਿਆ ਹਿੱਸਾ ਤੇ ਥੱਲੇ ਲਿਖ ਦਿੱਤਾ ਇਹ ਸਾਡਾ ਕੰਪਰੋਮਾਈਜ਼ ਹੋ ਗਿਆ ਜੀ, ਅਸੀਂ ਸਰਬਿੰਦ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਬਾਦਲ ਚ ਮਰਜ ਕਰਦੇ। ਇੰਨੀ ਕੁ ਔਕਾਤ ਸੀ ਉਹਨਾਂ ਦੀ, ਕੁਰਸੀ ਦੇ ਇੰਨੇ ਕੁ ਭੁੱਖੇ ਸੀਗੇ। ਜੁਲਾਈ ਦੇ ਵਿੱਚ ਹੀ ਇਹ ਸਮਝੌਤਾ ਹੁੰਦਾ ਤੇ ਜੁਲਾਈ ਦੇ ਵਿੱਚ ਹੀ ਟੌਹੜੇ ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਜਾਂਦਾ ਸ਼੍ਰੋਮਣੀ ਕਮੇਟੀ ਦਾ। ਜੁਲਾਈ 2003 ਦੀ ਗੱਲ ਹੈ, 2002 ਚ ਚੋਣ ਹਾਰਦੇ, 2003 ਦੀ ਗੱਲ ਹੈ।
ਜੀ।
2002 ਦੇ ਜਿੱਦਾਂ ਕੁੰਡੀ ਪਾਈ ਸੀ ਉਹਨੇ ਫੜ ਕੇ ਅੰਦਰ ਕਰਤੇ ਸੀ ਪਿਓ ਪੁੱਤ। ਇਹਨਾਂ ਨੂੰ ਪਤਾ ਸੀ ਵੀ ਅਕਾਲੀ ਦਲ 'ਚ ਹੋਰ ਕੋਈ ਕੱਦ ਬੁੱਤ ਦਾ ਲੀਡਰ ਜਾਂ ਸਾਡੀ ਕੋਈ ਰਾਖੀ ਕਰ ਨੂੰ ਬਚਾ ਸਕੇ, ਸਿਰਫ ਟੌਹੜੇ ਬਚਾ ਸਕਦਾ। ਫਿਰ ਟੌਹੜੇ ਦੇ ਚਰਨੀਂ ਲੱਗ ਕੇ ਬਾਦਲ ਨੇ ਆਪ ਵਾਪਸ ਲਿਆਂਦਾ ਸੀ ਉਹਨੂੰ। ਇਸ ਕਰਕੇ ਜੇ ਕਿਤੇ ਇਹਨਾਂ ਬਾਦਲਾਂ ਨੇ ਜਦ ਇਕੱਠੇ ਅਕਾਲੀ ਨਾ ਹੋਏ ਤੇ ਬੜੇ ਬੁਰੀ ਤਰ੍ਹਾਂ ਮਾਂਜੇ ਜਾਣਗੇ ਅਗਲੀ ਇਲੈਕਸ਼ਨ ਦੇ ਵਿੱਚ। ਇਹ ਮਤ ਸੋਚਣ ਸਾਨੂੰ 20 ਸੀਟਾਂ ਮਿਲਣਗੀਆਂ, 25 ਸੀਟਾਂ, ਬਿਲਕੁਲ ਸੀਟ ਵਾਲੀ ਕੋਈ ਇਹਨਾਂ ਨੂੰ। ਫਿਰ ਗੇਨ ਕਰੇਗੀ aam admi party, ਫਿਰ ਗੇਨ ਕਰ ਦੇਗੀ ਥੋੜੀ ਬੜੀ ਸੀਟਾਂ, ਇਹਨਾਂ ਦੀ ਵੰਡ ਕਰਕੇ ਗੇਨ ਕਰੇਗੀ ਉਹ।
ਜੀ।
ਅਸੀਂ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਇਕੱਠੇ ਨਹੀਂ ਹੋਣਾ, ਨਾ ਹੋ, ਵੱਖਰੀ ਵੱਖਰੀ ਵਿਚਾਰਾਂ ਰੱਖੋ, ਲੇਕਿਨ ਸੀਟਾਂ ਦੀ ਐਡਜਸਟਮੈਂਟ ਕਰਕੇ ਚੋਣਾਂ ਲੜ ਲਓ ਤੇ ਤੁਹਾਡਾ ਕੁਝ ਬਣ ਜਾਊਗਾ। ਜੇ ਨਾ ਲੜੀਆਂ ਏਦਾਂ ਤੇ ਫਿਰ ਸਰਕਾਰ ਹੀ ਤੁਹਾਡੀ ਬਣਦੀ, ਤੁਸੀਂ ਵਿਰੋਧੀ ਧਿਰ ਚ ਬਣਨੇ ਮੁਸ਼ਕਲ ਹੋ ਜਾਊਗਾ ਜੀ। ਜੀ।
ਬਿਲਕੁਲ, ਅਕਾਲੀ ਦਲ ਨੂੰ ਵੀ, ਕਾਂਗਰਸ ਨੂੰ ਵੀ ਨਾ, ਸਾਰਿਆਂ ਨੂੰ ਇੱਥੋਂ ਸੇਧ ਲੈਣ ਦੀ ਲੋੜ ਹੈ। ਅਕਾਲੀ ਦਲ ਬਿਲਕੁਲ ਆਪਣੇ ਆਪ ਨੂੰ ਹਾਈਪ ਦੇ ਵਿੱਚ ਨਾ ਲੈ ਆਵੇਗੀ ਕਿ ਨਹੀਂ ਦੇਖੋ ਅਸੀਂ ਇੰਨੀਆਂ ਵੋਟਾਂ ਜਿਹੜੀਆਂ ਲੈ ਗਏ ਆ। ਆਪਣੇ ਆਪ ਨੂੰ ਉਹਨਾਂ ਨੂੰ ਕਰਨਾ ਪਊਗਾ ਕਿ ਸਾਨੂੰ ਹੋਰ ਤੇਜ਼ ਹੋਣਾ ਪਊਗਾ, ਕਿ ਸਾਰਾ ਕੁਝ ਦੇਖਣਾ ਪਵੇਗਾ ਕਿੱਦਾਂ ਮੈਨੇਜ ਕਰਨਾ ਹੈ, ਕਿਵੇਂ ਲੋਕਾਂ ਨੂੰ ਫਿਰ ਆਪਣੇ ਵੱਲ ਨੂੰ ਰੁਝਾਨ ਜਿਹੜਾ ਅਕਾਲੀ ਦਲ ਵੱਲ ਨੂੰ ਆਵੇ ਲੋਕਾਂ ਦਾ 27 ਦੇ ਵਿੱਚ। ਬਾਕੀ 27 ਦੇ ਵਿੱਚ ਕੀ ਹੁੰਦਾ ਇਹ ਤਾਂ 27 ਨੂੰ ਪਤਾ ਲੱਗੇਗਾ, ਪਰ ਹੁਣ ਜਿਸ ਦਾ ਇੰਤਜ਼ਾਰ ਸੀ ਕਿ ਜ਼ਿਮਨੀ ਚੋਣਾਂ ਹੋਈਆਂ ਨੇ, ਸਾਹ ਅਟਕੇ ਹੋਏ ਸੀ ਉਮੀਦਵਾਰਾਂ ਦੇ, ਹਰ ਕੋਈ ਆਪਣੀ ਜਿੱਤ ਦਾ ਦਾਅਵਾ ਕਰਦਾ ਸੀ, ਅੱਜ ਉਹ ਤਾਂ ਪੱਤੇ ਸਾਫ਼ ਹੋ ਗਏ ਕਿ aam aadmi party ਨੇ ਫਿਰ ਤੋਂ ਆਪਣੀ ਜਿਹੜੀ ਇਹ ਸੀਟ ਹੈ ਝੋਲੀ ਪਾ ਲਈ। ਵੈਸੇ ਵੀ ਕਿਹਾ ਜਾਂਦਾ ਕਿ ਸੱਤਾਧਾਰ ਪਾਰਟੀ ਹੀ ਜਿਹੜੀ ਹੁੰਦੀ ਹੈ ਉਹੀ ਜ਼ਿਮਨੀ ਚੋਣ ਜਿੱਤਦੀ ਹੈ, ਹੋਇਆ ਵੀ ਉਹੀ। ਪਰ ਪੰਥਕ ਉਮੀਦਵਾਰ ਮਨਦੀਪ ਸਿੰਘ ਦੀ ਗੱਲ ਕੀਤੀ ਜਾ ਰਹੀ ਸੀ ਕਿ ਉਹ ਦੂਜੇ ਨੰਬਰ ਤੇ ਦੇਖੇ ਜਾ ਰਹੇ ਸੀ, ਪਰ ਇੱਥੋਂ ਕਿ ਹੈਰਾਨੀ ਹੋਈ ਕਿ ਪੰਥਕ ਉਮੀਦਵਾਰ ਤੀਜੇ ਨੰਬਰ ਤੇ ਆ ਗਿਆ, ਤੇ ਹੈਰਾਨੀ ਉਦੋਂ ਹੋਈ ਜਦੋਂ ਕਾਂਗਰਸ ਸਿੱਧਾ ਚੌਥੇ ਨੰਬਰ ਤੇ ਚਲੀ ਗਈ। ਬਾਕੀ ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ ਉਹ ਸਾਰਾ ਕੁਝ ਦੇਖਦੇ ਰਵਾਂਗੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।